ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਘੁੰਮਦੇ ਘੁਮਾਉਂਦੇ ਅਸੀਂ ਪਹੁੰਚ ਚੁੱਕੇ ਹਾਂ ਇਸ ਟਾਈਮ ਕਾਹਨੂੰਵਾਨ ਦੇ ਵਿੱਚ। ਕਾਹਨੂੰਵਾਨ ਦੇ ਵਿੱਚ ਅਸੀਂ ਤੁਹਾਨੂੰ ਜਿੱਥੇ ਲੈ ਕੇ ਆਏ ਹਾਂ, ਇੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ ਨਾਗ ਦੇਵਤਾ ਜੀ ਦੇ। ਤੁਹਾਨੂੰ ਦੱਸ ਦਈਏ ਕਿ ਕਾਹਨੂੰਵਾਨ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਾਚੀਨ ਪਵਿੱਤਰ ਜਿਹੜਾ ਇਤਿਹਾਸਿਕ ਮੰਦਿਰ ਆ, ਨਾਗ ਮੰਡੀ ਮੰਦਿਰ ਦੇ ਵਿੱਚ ਅਸੀਂ ਪਹੁੰਚੇ ਤੇ ਨਾਗ ਮੰਡੀ ਮੰਦਿਰ ਦੇ ਵਿੱਚ ਤੁਹਾਨੂੰ ਨਾਗ ਦੇਵਤਾ ਦੇ ਉਸ ਅਸਥਾਨ ਦੇ ਦਰਸ਼ਨ ਕਰਾਵਾਂਗੇ, ਜਿੱਥੇ ਕਿ ਬਹੁਤ ਸਾਰੀਆਂ ਸੰਗਤਾਂ ਨੂੰ ਜਿਹੜਾ ਆ ਸਮੇਂ-ਸਮੇਂ ਸਿਰ ਜਿਹੜੇ ਆ ਨਾਗ ਦੇਵਤਾ ਜੀ ਦੇ ਦਰਸ਼ਨ ਹੁੰਦੇ ਰਹਿੰਦੇ ਨੇ। ਤੇ ਫਿਰ ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਟਾਈਮ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਨਾਗ ਮੰਡੀ ਨਾਗ ਦੇਵਤਾ ਜੀ ਦੇ ਮੰਦਿਰ ਦੇ। ਤੇ ਆਓ ਕਰਦੇ ਹਾਂ ਦਰਸ਼ਨ ਨਾਗ ਦੇਵਤਾ ਜੀ ਦੇ। ਤੇ ਇਸ ਟਾਈਮ ਅਸੀਂ ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਵੀ ਨਾਗ ਦੇਵਤਾ ਜੀ ਦੇ ਮੰਦਿਰ ਤੇ ਪਹੁੰਚੇ ਹਾਂ ਤੇ ਇਸ ਟਾਈਮ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚ ਕੇ ਜਿਹੜੀਆਂ ਨਾਗ ਦੇਵਤਾ ਜੀ ਦੀ ਪੂਜਾ ਕਰਦੀਆਂ ਪਈਆਂ ਨੇ। ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਆ ਕੱਚੀ ਲੱਸੀ ਦਾ ਜਿਹੜਾ ਸੱਟਾ ਆ, ਉਹ ਇਸ ਬੇੜੀ ਦੇ ਹੇਠਾਂ ਜਿਹੜੇ ਆ ਉਹ ਦਿੱਤੇ ਜਾ ਰਹੇ ਨੇ। ਇੱਕ ਬੋਤਲ ਦੇ ਵਿੱਚ ਕੱਚੀ ਲੱਸੀ ਜਿਹੜੀ ਹੈ ਇਹ ਸੰਗਤਾਂ ਵੱਲੋਂ ਜਿਹੜੀ ਹੈ ਲੈ ਕੇ ਆਂਦੀ ਗਈ ਤੇ ਸੰਗਤਾਂ ਵੱਲੋਂ ਜਿਹੜਾ ਆ ਇੱਥੇ ਜਿਹੜੀ ਹੈ ਕੱਚੀ ਲੱਸੀ ਦੇ ਜਿਹੜੇ ਛਿੱਟੇ ਦਿੱਤੇ ਗਏ ਨੇ। ਨਾਗ ਮੰਦਿਰ ਜੋ ਕਿ Nag Mandi Kahnuwan ਦੇ ਵਿੱਚ ਇਸ ਟਾਈਮ ਅਸੀਂ ਤੁਹਾਨੂੰ ਜਿਹੜੇ ਆ ਦਰਸ਼ਨ ਦੀਦਾਰੇ ਕਰਾ ਰਹੇ ਆ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਮੁੱਖ ਦਰਬਾਰ ਜੋ ਕਿ ਕਾਹਨੂੰਵਾਨ ਦੇ ਵਿੱਚ ਹੈ ਤੇ ਕਾਹਨੂੰਵਾਨ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਆਣ ਕੇ ਨਾਗ ਦਾ ਦੇਵਤਾ ਜੀ ਦੇ ਜਿਹੜੇ ਦਰਸ਼ਨ ਕਰਦੇ ਆ। ਤੁਸੀਂ ਵੀ ਜਿਹੜੇ ਆ ਦਰਸ਼ਨ ਕਰਦੇ ਪਏ ਹੋ, ਅਸੀਂ ਤੁਹਾਨੂੰ ਘਰ ਬੈਠੇ ਬਹੁਤ ਸਾਰੇ ਧਾਰਮਿਕ ਸਥਾਨਾਂ ਦੇ ਜਿਹੜੇ ਆ ਦਰਸ਼ਨ ਕਰਵਾਉਂਦੇ ਰਹਿੰਦੇ। ਤੇ ਇਸ ਟਾਈਮ ਤੁਸੀਂ ਮੇਰੇ ਨਾਲ ਜਿਹੜੇ ਦਰਸ਼ਨ ਕਰਦੇ ਪਏ ਹੋ, ਉਹ ਕਰਦੇ ਪਏ ਹੋ ਨਾਗ ਮੰਡੀ ਤੋਂ ਜਿਹੜਾ ਆ ਨਾਗ ਦੇਵਤਾ ਜੀ ਦੇ ਇਸ ਮੰਦਿਰ ਦੇ ਦਰਸ਼ਨ, ਜਿਹੜੀ ਬੇਰੀ ਦੇ ਹੇਠ ਜਿਹੜੇ ਸ਼ੇਸ਼ਨਾਗ ਜੀ, ਜਿਹੜੇ ਨਾਗ ਦੇਵਤਾ ਜੀ ਉਹ ਬੈਠੇ ਹੋਏ ਆ। ਤੇ ਤੁਹਾਨੂੰ ਦੱਸ ਦਈਏ ਕਿ ਇਹ ਬੇੜੀ ਵੇਖਣ 'ਚ ਜਿਹੜੀ ਏ, ਇਹ ਬੇਰੀ ਤਕਰੀਬਨ ਤਕਰੀਬਨ ਜਿਹੜੀ ਏ 500-400 ਸਾਲ ਜਿਹੜੀ ਪੁਰਾਣੀ ਨਜ਼ਰ ਆ ਰਹੀ ਏ। ਬਹੁਤ ਜ਼ਿਆਦਾ ਜਿਹੜੀ ਪੁਰਾਣੀ ਬੇਰੀ ਦੇ ਮੁੱਢ ਦੇ ਵਿੱਚ ਹੀ ਜਿਹੜੇ ਆ ਨਾਗ ਦੇਵਤਾ ਜੀ ਦੇ ਜਿਹੜੇ ਦਰਸ਼ਨ ਹੈ ਉਹ ਤੁਹਾਨੂੰ ਅਸੀਂ ਕਰਵਾਉਂਦੇ ਪਏ ਆ। ਮੁੱਖ ਸਥਾਨ ਜਿਹੜਾ ਆ ਨਾਗ ਦੇਵਤਾ ਜੀ ਦਾ ਉਹ ਇਹੀ ਹੈ। ਇਸੇ ਬੇੜੀ ਦੇ ਵਿੱਚ ਕਹਿੰਦੇ ਨੇ ਇਹ ਜਿਹੜੇ ਦਰਸ਼ਨ ਦਿੱਤੇ ਜਾਂਦੇ ਨੇ ਨਾਗ ਦੇਵਤਾ ਜੀ ਵੱਲੋਂ। ਨਾਗ ਦੇਵਤਾ ਜੀ ਜਿਹੜੇ ਆ ਇੱਥੇ ਹੀ ਦਰਸ਼ਨ ਦਿੰਦੇ ਆ ਤੁਹਾਨੂੰ। ਬਹੁਤ ਸਾਰੀਆਂ ਸੰਗਤਾਂ ਨੂੰ ਇਸ ਜਗ੍ਹਾ ਦੇ ਉੱਤੇ ਜਿਹੜੇ ਆ ਨਾਗ ਦੇਵਤਾ ਜੀ ਦੇ ਜਿਹੜੇ ਦਰਸ਼ਨ, ਅਲੌਕਿਕ ਦਰਸ਼ਨ ਨੇ ਜਿਹੜੇ ਹੋ ਚੁੱਕੇ ਨੇ। ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਕਾਹਨੂੰਵਾਨ ਤੋਂ ਨਾਗ ਮੰਡੀ, ਨਾਗ ਮੰਡੀ ਦੇ ਜਿਹੜੇ ਦਰਸ਼ਨ ਤੁਹਾਨੂੰ ਅਸੀਂ ਕਰਵਾਉਂਦੇ ਪਏ ਆ। ਨਾਲ ਦੀ ਨਾਲ ਜਿਹੜਾ ਆ ਮੈਂ ਇੱਧਰ ਵੀ ਲੈ ਕੇ ਚੱਲਾਂਗਾ, ਜਿੱਥੇ ਕਿ ਤੁਹਾਨੂੰ ਦੱਸ ਦਈਏ ਵੀ ਜਿਹੜਾ ਆ ਨਾਗ ਦੇਵਤਾ ਜੀ ਦਾ ਮੰਦਿਰ ਆ, ਬਹੁਤ ਸੋਹਣਾ ਖੂਬਸੂਰਤ ਮੰਦਿਰ ਜਿਹੜਾ ਆ ਇੱਥੇ ਵੀ ਜਿਹੜਾ ਆ ਬਣਿਆ ਹੋਇਆ ਆ ਨਾਗ ਦੇਵਤਾ ਜੀ ਦਾ। ਇਸ ਸਾਈਡ ਤੇ ਇੱਕ ਮੰਦਿਰ ਬਣਾਇਆ ਹੋਇਆ ਨਾਗ ਦੇਵਤਾ ਜੀ ਦਾ, ਪਰ ਜਿਹੜਾ ਮੁੱਖ ਮੰਦਿਰ ਜਿਹੜਾ ਆ ਉਹ ਤੁਹਾਨੂੰ ਦੱਸ ਦਈਏ ਕਿ ਨਾਗ ਦੇਵਤਾ ਜੀ ਦਾ ਇਹ ਆ। ਬੇੜੀ ਦੇ ਥੱਲੇ ਜਿਹੜੀ ਬੇਰਾਂ ਦੀ ਬੇਰੀ ਏ, ਉਹਦੇ ਥੱਲੇ ਹੀ ਜਿਹੜਾ ਆ ਉਹ ਤੁਸੀਂ ਦਰਸ਼ਨ ਕਰ ਸਕਦੇ ਹੋ ਮੇਰੇ ਨਾਲ ਨਾਗ ਦੇਵਤਾ ਜੀ ਦੇ ਜੇ ਇਸ ਦਰਬਾਰ ਦੇ। ਤੇ ਚਲੋ ਅੰਦਰ ਚੱਲਦੇ ਆ, ਬਾਕੀ ਮੰਦਿਰਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਨਾਲ ਦੀ ਨਾਲ ਜਿਹੜਾ ਆ ਉਹ ਇੱਥੋਂ ਦੇ ਮੁੱਖ ਸੇਵਾਦਾਰ ਦੇ ਨਾਲ ਗੱਲਬਾਤ ਤੇ ਇਹਦੀ ਹਿਸਟਰੀ ਵੀ ਜਾਣ ਲੈਂਦੇ ਆ ਵੀ ਇਹ ਕੀ ਹੈ ਤੇ ਕਿਸ ਤਰ੍ਹਾਂ। ਤੇ ਦੋਸਤੋ, ਇਸ ਟਾਈਮ ਅਸੀਂ ਲਗਾਤਾਰ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ Nag Mandi Kahnuwan ਦੀਆਂ ਨੇ ਤੇ ਇਸ ਟਾਈਮ ਉਹਦੇ ਇਤਿਹਾਸ ਦੇ ਉੱਤੇ ਚਾਨਣਾ ਪਾਉਣ ਦੇ ਲਈ ਸਾਡੇ ਨਾਲ ਜੁੜੇ ਨੇ ਸੁਨੀਲ ਸ਼ਰਮਾ ਜੀ। ਗੱਲਬਾਤ ਕਰ ਲੈਂਦੇ, ਇਤਿਹਾਸ ਜਾਣਨ ਦੀ ਇਹਨਾਂ ਤੋਂ ਕੋਸ਼ਿਸ਼ ਕਰਦੇ ਹਾਂ। ਸੁਨੀਲ ਜੀ, ਪਹਿਲਾਂ ਤਾਂ ਇਹ ਦੱਸੋ ਵੀ ਇਹਨੂੰ ਨਾਗ ਮੰਡੀ ਕਿਉਂ ਕਿਹਾ ਜਾਂਦਾ?
ਇਹ ਨਾਗਾਂ ਦੀ ਜਗ੍ਹਾ ਹੈ। ਇਹ ਧੰਨ ਧੰਨ ਬਾਬਾ ਸ਼ਰਵਣ ਨਾਥ ਜੀ, ਜੋ ਉਹ ਤੋਂ ਪਹਿਲਾਂ ਬਿਰਪਾ ਨਾਥ ਜੀ, ਜਿਨ੍ਹਾਂ ਦੇ ਇਹਨਾਂ ਨੇ ਤਪ ਕੀਤਾ ਸੀਗਾ, ਲਾਗੇ ਪਿੰਡ ਵੜੈਚ ਪੈਂਦਾ ਹੈ, ਉੱਥੇ ਤਪ ਕਰ ਰਹੇ ਸੀ ਤੇ ਤਪ ਕਰਦੇ ਕਰਦੇ ਜਿਹਦੀ ਜ਼ਮੀਨ ਦੇ ਵਿੱਚ ਤਪ ਕਰਨ ਰਹੇ ਸੀਗੇ, ਉਹ ਕਿਸਾਨ ਆਇਆ ਵੀ ਮਹਾਰਾਜ ਉਠੋ, ਆਪਾਂ ਇੱਥੇ ਜ਼ਮੀਨ ਨੂੰ ਤੇ ਹਲ ਹੁਲ ਵਾਹਣਾ। ਕਹਿੰਦੇ ਨਹੀਂ, ਹੁਣ ਸਾਧੂ ਬਹਿ ਗਏ, ਹੁਣ ਨਹੀਂ ਉੱਠ ਸਕਦੇ। ਉਹਨਾਂ ਨੇ ਉੱਪਰ ਮੁਸਲ ਤੂੜੀ ਵਾਲਾ ਬੰਨ੍ਹ ਦਿੱਤਾ। ਉਹਨਾਂ ਨੂੰ ਵੀ ਖਿਆਲ ਭੁੱਲ ਗਿਆ, ਉਹ ਤਪ ਕਰਦੇ ਰਹੇ। ਕੁਝ ਦੇਰ ਬਾਅਦ ਜਿਹੜੇ ਉਹ ਤੂੜੀ ਅੰਦਰੋਂ ਲੱਗੇ ਕੱਢਣ, ਕਹਿੰਦੇ ਵੀ ਹੌਲੀ ਵੀ ਆਸਤਾ ਭਗਤਾ, ਅੰਦਰ ਕੋਈ ਬੈਠਾ ਹੋਇਆ ਵਾ। ਫਿਰ ਉਹਨਾਂ ਨੂੰ ਕਾਹਨੂੰਵਾਨ ਦੇ ਰਾਜਪੂਤ ਬਰਾਦਰੀ ਨੂੰ ਪਤਾ ਲੱਗਾ, ਕਾਫੀ ਲੋਕ ਜਾ ਕੇ ਗਏ, ਉਹਨਾਂ ਨੂੰ ਰੂਈ 'ਚ ਲਪੇਟ ਕੇ ਫਿਰ ਇੱਥੇ ਲਿਆਂਦਾ ਤੇ ਉਹਨਾਂ ਦੇ ਉਹ ਤਪ ਸਥਾਨ ਕਰਕੇ ਉਹਨਾਂ ਨੇ ਫਿਰ ਕਿਹਾ ਵੀ ਤੂੰ ਸਾਨੂੰ ਕੱਖ 'ਚ ਰੱਖਿਆ, ਕੱਖਾਂ 'ਚ ਰੱਖਿਆ ਨਾ, ਵੀ ਕਿਸੇ ਦੇ ਵੀ ਕੱਖ ਲੱਗੇਗਾ ਤੇ ਮੈਂ ਉਹਦਾ ਇਲਾਜ ਕਰਾਂਗਾ, ਚਾਹੇ ਸੱਪ ਦਾ ਹੋਏ, ਬਿੱਸੂ ਦਾ ਹੋਏ, ਕੋਈ ਵੀ ਹੋਏ। ਤੇ ਭਗਵਾਨ ਕਿਸੇ ਦੇ ਸੱਪ ਦਾ ਡੰਗਿਆ ਹੋਏ, ਬਿੱਸੂ ਦਾ ਡੰਗਿਆ ਹੋਏ, ਉਹ ਇੱਥੇ ਆਉਂਦਾ, ਮੱਥਾ ਟੇਕਦਾ ਤੇ ਉਹ ਭਗਵਾਨ ਦੀ ਕਿਰਪਾ ਨਾਲ ਠੀਕ ਠਾਕ ਹੋ ਜਾਂਦੇ ਆ।
ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਸਵਾਲ ਕਰ ਚੁੱਕਾ ਵੀ ਨਾਗ ਮੰਡੀ, ਨਾਗਾਂ ਦਾ ਮੰਦਿਰ ਤਾਂ ਠੀਕ ਹੈ ਜਾਂ ਕਿਰਪਾ ਠੀਕ ਹੈ, ਪਰ ਮੰਡੀ ਕਿਉਂ ਜੁੜ ਗਿਆ ਨਾਲ?
ਮੰਡੀ ਇਸ ਕਰਕੇ ਆ ਵੀ ਇੱਥੇ ਨਾਥਾਂ ਦਾ ਇੱਕ ਆਪਣਾ ਵਸੇਵਾ ਵਾ। ਇੱਥੇ ਜਿੰਨੀ ਸੰਪਰਦਾ ਰਹਿੰਦੀ, ਨਾਥ ਸੰਪਰਦਾ ਹੁੰਦੀ ਆ ਕਿ ਸਾਲ ਬਾਅਦ ਜੱਗ ਹੁੰਦਾ ਵਾ, ਉਹ ਨਾਥ ਹੀ ਆਉਂਦੇ ਆ, ਇਸ ਕਰਕੇ ਨਾਗ ਮੰਡੀ ਇਹਨਾਂ ਨੂੰ ਕਹਿ ਲੈਂਦੇ ਆ।
ਜੇਕਰ ਅਸੀਂ ਕਹੀਏ ਵੀ ਸਾਰੇ ਨਾਗ ਦੇਵਤਾ ਜਿਹੜੇ ਆ ਇਨਸਾਨੀ ਜਾਮੇ ਦੇ ਵਿੱਚ ਆ ਕੇ ਇੱਥੇ ਇਕੱਠੇ ਹੋ ਜਾਂਦੇ ਆ ਤੇ ਜਿੱਥੇ ਜ਼ਿਆਦਾ ਭੀੜ ਭੜੱਕਾ ਕਿਸੇ ਚੀਜ਼ ਦਾ ਜੋ ਉਹਨੂੰ ਮੰਡੀ ਦਾ ਨਾਂ ਦੇ ਦਿੱਤਾ ਜਾਂਦਾ, ਇੱਦਾਂ ਕਹਿ ਸਕਦੇ ਆਪਾਂ, ਹਨਾ? ਤੇ ਇਸ ਟਾਈਮ Nag Mandi Kahnuwan ਦੇ ਵਿੱਚੋਂ ਅਸੀਂ ਤੁਹਾਨੂੰ ਜਿਹੜੇ ਦਰਸ਼ਨ ਕਰਵਾ ਰਹੇ ਹਾਂ। ਅਸੀਂ ਸੋਚਦੇ ਸੀ ਕਿ ਸ਼ਾਇਦ ਇਹਦੇ ਆਲੇ ਦੁਆਲੇ ਕੋਈ ਸਬਜ਼ ਮੰਡੀ, ਦਾਣਾ ਮੰਡੀ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਗੱਲਬਾਤ ਹੋਏਗੀ ਜਿਹਦੇ ਕਰਕੇ ਇਸ ਏਰੀਏ ਦਾ, ਇਸ ਮੰਦਿਰ ਦਾ ਨਾਂ ਆ ਜਿਹੜਾ ਉਹ ਨਾਗ ਮੰਡੀ ਪੈ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਨਾਗ ਦੇਵਤਿਆਂ ਦੀ ਜਿਹੜੀ ਇਹ ਇੱਥੇ ਕਿਰਪਾ ਦੇਖਣ ਨੂੰ ਮਿਲਦੀ ਪਈ ਹੈ। ਬਹੁਤ ਜ਼ਿਆਦਾ ਇੱਥੇ ਕਿਰਪਾ ਜਿਹੜੀ ਅਸੀਂ ਜਦੋਂ ਦੀ ਵੀ ਆਏ ਹਾਂ ਨਾਗ ਦੇਵਤਿਆਂ ਦੀ ਸਾਨੂੰ ਜੋ ਮਹਿਸੂਸ ਹੋਈ ਹੈ ਉਹ ਬਹੁਤ ਜ਼ਿਆਦਾ ਕਿਰਪਾ ਆ। ਉਸੇ ਦੌਰਾਨ ਸਾਡੇ ਨਾਲ ਸੁਨੀਲ ਸ਼ਰਮਾ ਜੀ ਜਦੋਂ ਇੱਥੇ ਜੁੜੇ ਤੇ ਉਹਨਾਂ ਦੇ ਜਿਹੜੇ ਕਥਿਤ ਸ਼ਬਦ ਸੀ ਉਹਨਾਂ ਦੇ ਹਿਸਾਬ ਦੇ ਨਾਲ ਜੋ ਸਾਨੂੰ ਲੱਗਿਆ ਵੀ ਨਾਗ ਮੰਡੀ ਇਸ ਦਰਬਾਰ ਨੂੰ ਕਿਉਂ ਕਿਹਾ ਜਾਂਦਾ ਹੈ, ਨਾਗ ਮੰਡੀ ਕਿਉਂ ਕਿਹਾ ਜਾਂਦਾ, ਕਿਉਂਕਿ ਜਦੋਂ ਇਹਨਾਂ ਦਾ ਭੰਡਾਰਾ ਹੁੰਦਾ, ਮੇਲਾ ਹੁੰਦਾ, ਉਦੋਂ ਪੂਰਾ ਜਿਹੜਾ ਸਾਧੂ ਸਮਾਜ ਆ ਉਹ ਇੱਥੇ ਇਕੱਤਰ ਹੁੰਦਾ ਆ। ਪੂਰੇ ਨਾਗ ਦੇਵਤੇ ਜਿਹੜੇ ਨੇ ਉਹ ਇਨਸਾਨੀ ਜਾਮੇ ਦੇ ਵਿੱਚ ਸ਼ਾਇਦ ਇੱਥੇ ਆਣ ਕੇ ਇਕੱਤਰ ਹੁੰਦੇ ਨੇ, ਜਿਨ੍ਹਾਂ ਕਰਕੇ ਸ਼ਾਇਦ ਇਸ ਮੰਦਿਰ ਨੂੰ ਜਿਹੜਾ ਆ ਨਾਗ ਮੰਡੀ ਦਾ ਹੌਲੀ ਹੌਲੀ ਜਿਹੜਾ ਆ ਨਾਮ ਮਿਲ ਗਿਆ ਤੇ ਨਾਗ ਮੰਡੀ ਦੇ ਨਾਲ ਹੀ ਕਾਹਨੂੰਵਾਨ ਦੇ ਵਿੱਚ ਜਿਹੜਾ ਆ ਇਹ ਬਹੁਤ ਜ਼ਿਆਦਾ ਮਸ਼ਹੂਰ ਆ। ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ?
ਇੱਥੇ ਜੀ ਮੁਰਾਦਾਬਾਦ, ਦਿੱਲੀ, ਜੰਮੂ, ਹਰਿਆਣਾ, ਬਟਾਲਾ, ਹੁਸ਼ਿਆਰਪੁਰ, ਹਰ ਜਗ੍ਹਾ ਤੋਂ ਇੱਥੇ ਸੰਗਤ ਆਉਂਦੀ ਹੈ, ਖਾਸ ਕਰਕੇ ਠਠਿਆਰ ਜੋ ਜ਼ਿਆਦਾ ਆਉਂਦੇ ਆ ਔਰ ਆਪਣੇ ਪਰਿਵਾਰਾਂ ਸਮੇਤ ਆਉਂਦੇ ਆ ਔਰ ਗੁਰੂ ਜੀ ਦੇ ਮੱਥਾ ਟੇਕਦੇ ਆ ਔਰ ਆਪਣਾ ਝੋਲੀਆਂ ਭਰ ਕੇ ਜਾਂਦੇ ਆ, ਆਪਣੀ ਇੱਛਾਵਾਂ ਪੂਰੀਆਂ ਕਰਕੇ ਜਾਂਦੇ ਆ। ਔਰ ਕਈ ਲੋਕਾਂ ਪ੍ਰਤੱਖ ਵੀ ਹੈਗਾ ਵਾ ਵੀ ਮਹਾਰਾਜ ਛੁਪੇ ਰਹੋ, ਨਾਗ ਦੇਵਤਾ ਜੀ ਨੂੰ ਕਹਿੰਦੇ ਛੁਪੇ ਰਹੋ, ਦਰਸ਼ਨ ਨਾ ਦਿਓ। ਸਾਡੇ ਆਪਣੇ ਘਰ ਦੀ ਗੱਲ ਵਾ, ਸਾਡੇ ਬਜ਼ੁਰਗ ਤੇ ਸਾਡੇ ਮਾਤਾ ਜੀ ਆਏ ਵੀ ਮਹਾਰਾਜ ਦਰਸ਼ਨ ਨਹੀਂ ਦੇਣੇ, ਛੁਪੇ ਰਹੋ। ਤੇ ਸਾਡੇ ਪਿਤਾ ਜੀ ਕਹਿੰਦੇ ਦਰਸ਼ਨ ਕਿਉਂ ਨਾ ਦਿਓ, ਖੁੱਲ੍ਹੇ ਦਰਸ਼ਨ ਦਿਓ। ਉਹ ਘਰ ਗਏ ਤੇ ਚਾਰ ਚੁਫੇਰੇ ਨਾਗ ਦੇਵਤਾ ਜੀ ਸਾਡੇ ਦਰਸ਼ਨ ਦੇਣ। ਫਿਰ ਇੱਥੇ ਆਣ ਕੇ ਖਿਮਾ ਮੰਗੀ, ਨਾਗ ਜੀ ਤੁਸੀਂ ਛੁਪੇ ਰਹੋ, ਆਪਣੀ ਜਗ੍ਹਾ ਤੇ ਰਵੋ। ਇਸ ਕਰਕੇ ਨਾਗ ਮੰਡੀ ਉਹਨਾਂ ਨੂੰ ਇਸ ਕਰਕੇ ਕਹਿੰਦੇ ਆ ਵੀ ਇਹ ਨਾਗਾਂ ਦੀ ਜਗ੍ਹਾ ਵਾ। ਕਿਸੇ ਵੀ ਦਰਸ਼ਨ ਕਿਸੇ ਕੋਲੋਂ ਭੁੱਲ ਹੋਈ ਨਾਗ ਦੀ, ਇੱਥੇ ਆਣ ਕੇ ਮੱਥਾ ਟੇਕ ਕੇ ਉਹਦੀ ਭੁੱਲਣਾ ਜਿਹੜੀ ਖਿਮਾ ਹੋ ਜਾਂਦੀ ਹੈ। ਇਸ ਕਰਕੇ ਨਾਗ ਮੰਡੀ ਕਹਿੰਦੇ ਆ।
ਠੀਕ ਆ, ਉਹ ਮਤਲਬ ਆਪਣੀ ਜਿਹੜੀ ਉਹ ਭੁੱਲ ਆ ਉਹ ਇੱਥੇ ਆਣ ਕੇ ਵੇਚਤੀ, ਮੰਡੀ 'ਚ ਵੇਚਤੀ ਆਣ ਕੇ ਵੀ ਨਾਗ ਜੀ ਤੁਸੀਂ ਆਪਣੀ ਦੇਵਤਾ ਜੀ ਆਪਣੀ ਜੋ ਵੀ ਗੱਲਬਾਤ ਹੈ ਇੱਥੇ ਰੱਖ ਲਓ। ਬਹੁਤ ਵਧੀਆ ਆ ਜੀ, ਬਹੁਤ ਸੋਹਣੀ ਗੱਲ ਹੈ ਵੀ ਜੇਕਰ ਤੁਹਾਨੂੰ ਵੀ ਹਨੇਰੇ ਸਵੇਰੇ ਜਾਂ ਤੁਹਾਡੇ ਆਲੇ ਦੁਆਲੇ ਬਹੁਤ ਸਾਰਾ ਤੁਹਾਡੇ ਘਰਾਂ ਦੇ ਵਿੱਚੋਂ ਸੱਪ ਨਿਕਲਦੇ ਨੇ, ਨਾਗ ਦੇਵਤਾ ਤੁਹਾਨੂੰ ਬਾਰ-ਬਾਰ ਸਮੇਂ ਦਰਸ਼ਨ ਦਿੰਦੇ ਰਹਿੰਦੇ ਨੇ, ਤੁਹਾਡੇ ਆਲੇ ਦੁਆਲੇ ਘੁੰਮਦੇ ਰਹਿੰਦੇ ਨੇ। ਜੇਕਰ ਤੁਹਾਡੇ ਕੋਲ ਕੋਈ ਭੁੱਲਣਾ ਹੋ ਚੁੱਕੀ ਹੈ ਤਾਂ ਉਹ ਭੁੱਲਣਾ ਤੁਸੀਂ ਇਸ ਮੰਡੀ 'ਚ ਵੇਚ ਸਕਦੇ ਹੋ। ਵੇਚਣ ਤੋਂ ਭਾਵ ਦਰਸ਼ਨ ਕਰ ਸਕਦੇ ਹੋ। ਨਾਗ ਮੰਡੀ ਪਹੁੰਚ ਕੇ ਇੱਥੇ ਨਤਮਸਤਕ ਹੋ ਕੇ ਆਪਣਾ ਜਿਹੜਾ ਆ ਉਹ ਦਿਲ ਦੀ ਗੱਲ ਦੇਵਤਿਆਂ ਦੇ ਅੱਗੇ ਰੱਖ ਸਕਦੇ ਹੋ ਤੇ ਸਮਾਂ ਦੇ ਜਾਚਕ ਹੋ ਕੇ ਸਮਾਂ ਮੰਗ ਸਕਦੇ ਹੋ ਤੇ ਜਿਹੜੇ ਨਾਗ ਦੇਵਤਾ ਨੇ ਉਹ ਤੁਹਾਨੂੰ ਸਮਾਂ ਬਖਸ਼ਣਗੇ, ਤੁਹਾਨੂੰ ਸਮਾਂ ਕਰ ਦੇਣਗੇ। ਤੁਹਾਡੀ ਜਿਹੜੀ ਗਲਤੀ ਹੈ, ਜੋ ਵੀ ਤੁਸੀਂ ਗਲਤੀ ਕੀਤੀ, ਭੁੱਲਣ ਕੀਤੀ ਹੈ, ਉਹ ਤੁਹਾਡੀ ਜਿਹੜੀ ਹੈ ਇੱਥੇ ਗਲਤੀ ਮਾਫ ਕੀਤੀ ਜਾਏਗੀ ਦੇਵਤਿਆਂ ਵੱਲੋਂ। ਤੇ ਉਸ ਤੋਂ ਬਾਅਦ ਜਿਹੜੇ ਆ ਸੁਭਾਵਿਕ ਤੌਰ ਤੇ ਜਿਹੜਾ ਆ ਨਾਗ ਜਿਹੜੇ ਆ ਤੁਹਾਨੂੰ ਦਰਸ਼ਨ ਨਹੀਂ ਦੇਣਗੇ, ਤੁਹਾਡੇ ਘਰ ਦੇ ਵਿੱਚ ਜਿਹੜੀ ਹੈ ਉਹ ਸ਼ਾਂਤੀ ਜ਼ਰੂਰ ਬਣੀ ਰਹੇਗੀ।
ਮੇਨ ਗੱਲ ਤਾਂ ਹੁੰਦਾ। ਹਾਂਜੀ, ਸਭ ਤੋਂ ਵੱਡੀ ਮੇਨ ਗੱਲ ਹੈ ਜੀ, ਬਾਬਾ ਸ਼ਰਵਣ ਨਾਥ ਜੀ ਜਿਹੜੇ ਸੀਗੇ, ਉਹਨਾਂ ਕੋਲ ਇੱਕ ਇੱਥੇ ਕਾਹਨੂੰਵਾਨ ਦੇ ਬ੍ਰਾਹਮਣ ਸੀਗੇ ਜਿਹਨਾਂ ਦਾ ਤੋਤਾ ਤੇ ਉਹਨਾਂ ਦੇ ਘਰ ਦੇ ਨਾਂ ਸੀ ਮੈਨਾ ਸੀਗਾ। ਉਹ ਰੋਜ਼ ਮਹਾਰਾਜ ਨੂੰ ਇੱਥੇ ਲੰਗਰ ਛਕਾਉਣ ਆਉਂਦੇ ਸੀਗੇ। ਇੱਕ ਦਿਨ ਕਿ ਉਹਦੇ ਔਲਾਦ ਕੋਈ ਨਹੀਂ ਸੀਗੀ। ਇੱਕ ਦਿਨ ਬਾਰਿਸ਼ ਬੜੀ ਪੈ ਰਹੀ ਸੀ ਤੇ ਉਹਦੀ ਘਰ ਦੀ ਕਹਿੰਦੀ ਵੀ ਤੁਸੀਂ ਰੋਜ਼ ਉਹਨਾਂ ਨੂੰ ਖਾਣਾ ਖਿਲਾਉਣ ਜਾਂਦੇ ਹੋ, ਤੁਹਾਨੂੰ ਕੋਈ ਔਲਾਦ ਦਿੱਤੀ, ਤੁਹਾਨੂੰ ਕੀ ਦਿੱਤਾ? ਉਹ ਫਿਰ ਵੀ ਆਪਣੀ ਰੋਟੀ ਲੈ ਕੇ ਇੱਥੇ ਆ ਗਏ ਤੇ ਉਹ ਮਹਾਰਾਜ ਜਾਨੀ ਜਾਨ ਸੀ, ਕਹਿੰਦੇ ਅੱਜ 45 ਨੇ ਤੈਨੂੰ ਮਿਹਨਤ ਦੇ ਦਿੱਤਾ ਨਾ ਵੀ ਅੱਜ ਤੈਨੂੰ ਔਲਾਦ ਨਹੀਂ ਦਿੱਤੀ, ਜਾ ਤੇਰੇ ਔਲਾਦ ਹੋਊਗੀ ਲੇਕਿਨ ਤੇਰੇ ਕੰਮ ਦੀ ਨਹੀਂ ਹੋਏਗੀ। ਉਹ ਭਗਵਾਨ ਜੀ, ਭਗਵਾਨ ਨਾਰਾਇਣ ਜੀ ਜੋ ਪਹਿਲੀ ਗੱਦੀ ਤੇ ਬੈਠੇ ਆ ਪੰਡੋਰੀ ਧਾਮ ਜੀ, ਕਾਹਨੂੰਵਾਨ ਦਾ ਜਨਮ ਸੀਗਾ ਨਾਰਾਇਣ ਭਗਵਾਨ ਜੀ ਦਾ, ਉਹਨਾਂ ਦਾ ਜਨਮ ਸਥਾਨ ਕਾਹਨੂੰਵਾਨ ਦਾ ਔਰ ਗੱਦੀ ਤੇ ਪਹਿਲੇ ਗੱਦੀ ਤੇ ਉਹੀ ਬੈਠੇ ਮਹਾਰਾਜ ਪੰਡੋਰੀ ਧਾਮ। ਉਹ ਬਚਪਨ 'ਚ ਇੱਥੇ ਖੇਡ ਰਹੇ ਸੀਗੇ ਥੱਲੇ ਰੇਤ ਦੇ ਵਿੱਚ, ਉਹਨਾਂ ਨੇ ਬੜੇ ਕੌਤਕ ਦਿਖਾਏ ਵੀ ਊਂਠ ਤੇ ਵਪਾਰੀ ਖੰਡ ਲੈ ਕੇ ਜਾ ਰਹੇ ਸੀ ਤੇ ਬਚਪਨ 'ਚ ਬੱਚੇ ਪੁੱਛ ਹੀ ਲੈਂਦੇ ਆ ਵੀ ਮਹਾਰਾਜ ਕੀ ਲੱਦਿਆ? ਉਹ ਕਹਿੰਦੇ ਇਹ 'ਚ ਰੇਤਾ ਲੱਦੀ ਆ। ਆਖੋ ਮੁੰਡਿਓ ਰੇਤ ਰੇਤ। ਉਹ ਜਦੋਂ ਮੰਡੀ ਦੇਣਗੇ ਤੇ ਉੱਥੇ ਸਾਰੀ ਰੇਤ ਹੋ ਗਈ। ਮੱਥੇ ਤੇ ਹੱਥ ਮਾਰਿਆ ਵੀ ਕੀ ਹੋ ਗਿਆ? ਫਿਰ ਕਿਸੇ ਨੇ ਕਿਹਾ ਸਿਆਣੇ ਨੇ ਵੀ ਸਾਨੂੰ ਰਾਹ 'ਚ ਉਹ ਬੱਚੇ ਮਿਲੇ ਸੀ, ਉਹਨਾਂ ਨੂੰ ਆਪਾਂ ਰੇਤਾ ਕਹੀ ਤੇ ਰੇਤਾ ਹੋ ਗਈ ਆ। ਫਿਰ ਇੱਥੇ ਆਏ, ਫਿਰ ਉਹ ਕਿਹਾ ਪੁੱਛਿਆ ਵੀ ਇਹ 'ਚ ਕੀ ਆ? ਇਹ 'ਚ ਖੰਡ ਲੱਦੀ ਆ। ਆਖੋ ਮੁੰਡਿਓ ਖੰਡ, ਉਹ ਰੇਤ ਤੋਂ ਫਿਰ ਖੰਡ ਬਣ ਗਈ।
ਬਾਤ ਆ ਜੀ।
ਚਮਤਕਾਰ ਨੂੰ ਨਮਸਕਾਰ। ਸੁਭਾਵਿਕ ਤੌਰ ਤੇ ਜਿੱਥੇ ਚਮਤਕਾਰ ਆ, ਉੱਥੇ ਹੀ ਨਮਸਕਾਰ ਹੁੰਦਾ ਆ। ਤੇ ਤੁਸੀਂ ਜਿਹੜੀਆਂ ਤਸਵੀਰਾਂ ਸਾਡੇ ਨਾਲ ਦੇਖਦੇ ਪਏ ਹੋ ਨਾਗ ਮੰਡੀ ਤੋਂ, ਇਤਿਹਾਸ ਜਾਣਨ ਦੇ ਨਾਲ ਨਾਲ ਅਸੀਂ ਬਹੁਤ ਵਧੀਆ ਜਿਹੜੀਆਂ ਗੱਲਾਂ ਤੁਹਾਡੇ ਰੂਬਰੂ ਕਰ ਰਹੇ ਹਾਂ ਕਿ ਬਹੁਤ ਜ਼ਿਆਦਾ ਚਮਤਕਾਰ ਜਿਹੜੇ ਆ ਇੱਥੇ ਦੇਖਣ ਨੂੰ ਮਿਲਦੇ ਪਏ ਨੇ, ਮਿਲ ਰਹੇ ਨੇ। ਜਿਹੜੀਆਂ ਸੰਗਤਾਂ ਦੂਰੋਂ ਚੱਲ ਕੇ ਇੱਥੇ ਪਹੁੰਚਦੀਆਂ ਨੇ ਜਾਂ ਪਹੁੰਚਣਾ ਚਾਹੁੰਦੀਆਂ ਨੇ, ਉਹਨਾਂ ਨੂੰ ਰਾਹਦਾਰੀ ਜਾਂ ਇੱਥੇ ਕਿਵੇਂ ਪਹੁੰਚਣਾ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਜਿਹੜੀਆਂ ਮੁਸ਼ਕਲਾਂ ਦੇ ਜਿਹੜੇ ਇੱਥੇ ਨਤਮਸਤਕ ਹੋ ਕੇ ਹੱਲ ਹੋ ਜਾਂਦੇ ਨੇ, ਉਹਦੇ ਬਾਰੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਹਾਂਜੀ, ਉਹੀ ਵਪਾਰੀਆਂ ਨੇ ਫਿਰ ਇੱਥੇ ਇੱਕ ਸਾਡੇ ਪ੍ਰਾਚੀਨ ਗੁਫਾ ਬਣੀ ਹੋਈ ਆ, ਗੁਫਾ ਮੰਦਿਰ, ਇੱਥੇ ਨਾਲ ਹੀ ਪੈਂਦਾ ਗੁਫਾ ਮੰਦਿਰ, ਇਤਿਹਾਸਿਕ ਮੰਦਿਰ ਆ। ਉਹ ਗੁਫਾ ਜਿਹੜੀ ਆ, ਉਹ ਅੰਡਰਗਰਾਉਂਡ ਜਿਹੜੇ ਸੰਤ ਜੀ ਗਏ, ਅਜੇ ਵੀ ਰਸਤੇ ਬਣੇ ਆ। ਉਹ ਪੰਡੋਰੀ ਧਾਮ ਜਾਂਦਾ ਵਾ ਅੰਡਰਗਰਾਉਂਡ ਇੱਥੋਂ ਕਾਹਨੂੰਵਾਨ ਤੋਂ ਹੀ, ਹਰਿਦੁਆਰ ਜਾਂਦਾ, ਡਮਟਾਲ ਜਾਂਦਾ, ਧਿਆਨਪੁਰ ਜਾਂਦਾ। ਅੰਦਰੇ ਉਹ ਤਪ ਸਥਾਨ ਦੇ ਉੱਤੇ ਆਪਣਾ ਹਵਨ ਕੁੰਡ ਬਣਿਆ, ਅਜੇ ਵੀ ਤੁਸੀਂ ਥੱਲੇ ਜਾ ਕੇ ਦੇਖ ਸਕਦੇ ਹੋ, ਹਵਨ ਕੁੰਡ ਬਣਿਆ ਔਰ ਇੱਟ ਲੱਗੀ ਉੱਪਰ। ਉਹ ਇੱਟ ਕਿਸੇ ਧਾਤੂ ਦੀ, ਪਤਾ ਨਹੀਂ ਕਿਹੜੀ ਧਾਤੂ ਦੀ ਆ, ਆਪਣੇ ਆਪ ਉਹ 'ਚੋਂ ਪਾਣੀ ਸਿੰਮਦਾ, ਅਜੇ ਵੀ ਸਿੰਮਦਾ ਪਿਆ ਵਾ। ਹਾਂਜੀ, ਇਤਿਹਾਸਕ ਜਗ੍ਹਾ ਸਥਾਨ ਕਾਹਨੂੰਵਾਨ ਸਾਡਾ ਜੀ।
ਤੇ ਜਿਵੇਂ ਕਿ ਅਸੀਂ ਕਹਿ ਰਹੇ ਹਾਂ ਕਿ ਜਿਹੜੀ ਸੰਗਤਾਂ ਆ ਰਹੀਆਂ, ਇੱਥੇ ਪਹੁੰਚਣ ਵਾਸਤੇ ਕਿਹੜੇ ਕਿਹੜੇ ਰਸਤੇ ਚੁਣ ਸਕਦੀਆਂ?
ਰਸਤੇ ਕੀ ਇਹੀ ਹੈ ਵੀ ਭਗਵਾਨ ਵੱਲ ਧਿਆਨ ਦੇਣ ਤੇ ਉਸ ਆਪਣੀ ਮਨੋਕਾਮਨਾ ਪੂਰੀਆਂ ਕਰਨ ਤੇ ਆਪਣੇ ਮਨ 'ਚ ਕੋਈ ਪਾਪ ਕਪਟ ਲੈ ਕੇ ਨਹੀਂ ਆਉਣਾ। ਜਿਹਨੇ ਆਉਣਾ ਪਰ ਹਿੱਤ ਵਾਸਤੇ ਆਉਣਾ, ਲੋਕਾਂ ਦੇ ਭਲੇ ਵਾਸਤੇ ਆਉਣਾ, ਆਪਣੇ ਹਿੱਤ ਵਾਸਤੇ ਨਹੀਂ ਆਉਣਾ ਵੀ ਮੈਂ ਮੈਂ ਜਿਹੜੀ ਆ ਹਰ ਇੱਕ ਨੂੰ ਮਾਰ ਲੈਂਦੀ ਆ। ਇੱਕ ਪੁਰਾਣੀ ਕਹਾਵਤ ਆ, "बकरी जो मैं मैं करती है तो धौन पे सिर भी फिराती है, कोयल जो तू तू करती है तो सबको मन को भाती है।" ਇਸ ਲਈ ਮੈਂ ਮੈਂ ਨਹੀਂ ਕਰਨਾ, ਤੂੰ ਤੂੰ ਹੀ ਕਰਨਾ ਹੈ। ਤੇ ਇਸ ਲਈ ਸਭ ਦੀ ਝੋਲੀਆਂ ਭਰਨ ਵਾਸਤੇ ਇਹ ਨਾਗ ਮੰਡੀ ਪ੍ਰਾਚੀਨ ਮੰਦਿਰ ਹੈ। ਦਰਸ਼ਨ ਕਰਨ ਵਾਸਤੇ 24 ਘੰਟੇ ਆਓ, 24 ਘੰਟੇ ਇੱਥੇ ਲੰਗਰ ਚੱਲਦਾ ਵਾ। ਇੱਥੋਂ ਤੱਕ ਵੀ ਲੋਕਡਾਊਨ ਦੇ ਟਾਈਮ ਤੇ ਵੀ ਇੱਥੇ 24 ਘੰਟੇ ਲੰਗਰ ਚੱਲਦਾ ਸੀ। ਸਾਡੇ ਇੱਥੇ ਸਾਖਸ਼ਾਤ ਰੂਪ ਆ ਮਹੇਸ਼ ਨਾਥ ਜੀ, ਜੋ ਰੱਬ ਰੂਪ ਆ ਇੱਥੇ। ਉਹ ਇੱਥੇ ਇੰਨੀ ਤਰੱਕੀ ਕੀਤੀ ਹੈ ਮੰਦਿਰ ਦੀ, ਕੋਈ ਹਿਸਾਬ ਨਹੀਂ। ਇੱਥੇ ਲੋਕਡਾਊਨ ਤੇ ਅੱਧੀ ਰਾਤ ਨੂੰ ਕੋਈ ਆ ਜੇ, ਕੋਈ ਬਾਹਰੋਂ ਮੁਸਾਫਰ ਵੀ ਆ ਜਾਏ, ਉਹ ਅੱਧੀ ਰਾਤ ਨੂੰ ਪ੍ਰਸਾਦਾ ਮਿਲੇਗਾ, ਰਹਿਣ ਵਾਸਤੇ ਸਾਧਨ ਮਿਲਦੇ ਆ, ਕਮਰੇ ਬਣੇ ਆ ਉੱਤੇ, ਹਰ ਤਰ੍ਹਾਂ ਦੀ ਸੁਵਿਧਾ ਮਿਲਦੀ ਹੈ ਇੱਥੇ।
ਬਹੁਤ ਸਾਰੀਆਂ ਖੂਬਸੂਰਤ ਤਸਵੀਰਾਂ ਦੇ ਨਾਲ ਤੁਹਾਨੂੰ ਜਿਹੜਾ ਆ ਇੱਥੋਂ ਦੇ ਨਾਗ ਮੰਡੀ ਦੇ ਜਿਹੜੇ ਦਰਸ਼ਨ ਵੀ ਕਰਵਾਏ, ਨਾਲ ਦੀ ਨਾਲ ਤੁਹਾਨੂੰ ਜਿਹੜਾ ਇੱਥੋਂ ਦੇ ਇਤਿਹਾਸ ਦੇ ਉੱਤੇ ਵੀ ਚਾਨਣਾ ਪਾਇਆ। ਜਿਹੜੇ ਇਸ ਟਾਈਮ ਇੱਥੇ ਮੁੱਖ ਸੇਵਾਦਾਰ, ਉਹਨਾਂ ਦੇ ਵੀ ਦਰਸ਼ਨ ਤੁਸੀਂ ਸਾਡੇ ਨਾਲ ਕੀਤੇ ਨੇ। ਬਹੁਤ ਸਾਰਾ ਭਵਯ ਮੰਦਿਰ ਜਿਹੜਾ ਬਣਿਆ ਹੋਇਆ ਆ, ਬਹੁਤ ਸੋਹਣੀ ਇਮਾਰਤ ਇੱਥੇ ਬਣੀ ਹੋਈ ਹੈ। ਸੰਗਤਾਂ ਦੇ ਰਹਿਣ ਦਾ, ਆਉਣ ਦਾ, ਜਾਣ ਦਾ ਇੱਥੇ ਬਹੁਤ ਵਧੀਆ ਜਿਹੜਾ ਉਪਰਾਲਾ ਹੈ। 24 ਘੰਟੇ ਲੰਗਰਾਂ ਦੀ ਜਿਹੜੀ ਸੇਵਾ ਆ ਸੰਗਤਾਂ ਦੇ ਵਾਸਤੇ, ਜੇਕਰ ਸੰਗਤਾਂ ਦੂਰੋਂ ਨੇੜਿਓਂ ਆਉਂਦੀਆਂ ਨੇ। ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, cameraman Sanjeev ਬਾਵਾ ਦੇ ਨਾਲ ਮੈਂ ਤੁਹਾਡਾ ਆਪਣਾ ਧਰਮ ਜੀ। ਧੰਨਵਾਦ।